ਪਹੁੰਚ ਗਈ ਹੁਣ ਆਪਾਂ ਕੋਠੇ ਦੇ ਕਬੂਤਰ ਉਡਾਉਣ। ਖਾਸੇ ਕਬੂਤਰ ਉਡਾ ਦੇਣੇ ਨੇ ਅੱਜ। ਛਤਰੀਆਂ ਥੱਲੇ ਹੀ ਪਈਆਂ ਨੇ। ਕਿਰਾ ਸਾਰੇ ਹੀ ਜਾਲ ਚ ਕੱਢ ਕੇ ਇਕੱਠੇ ਹੀ ਉਡਾ ਦੇਣੇ ਨੇ, ਬਾਹਰ ਟਾਈਮ ਨਹੀਂ ਲਾਉਣਾ ਆਪਾਂ। ਦੇਖੋ, ਇੱਧਰੋਂ ਉਡਾਉਣੇ ਨੇ, ਬਾਕੀ ਇੱਧਰੋਂ ਉਡਾਉਣੇ ਨੇ। ਮੈਂ ਕੱਢਾਂ ਜਾਲ ਚ, ਤੁਹਾਨੂੰ ਫੇਰੇ ਦਿਖਾਉਣਾ। ਪੰਜ ਤਾਂ ਇੱਧਰਲੇ ਖੁੱਡੇ ਚੋਂ ਕੱਢ ਲਏ ਤੇ ਪੰਜ ਉਧਰਲੇ ਚੋਂ ਕੱਢਦੇ ਆ। ਆਹ ਨਵਾਂ ਕੱਢਿਆ ਇੱਕ ਟੈਡੀ ਤੇ ਹੋਰ ਇੱਕ ਆਹ ਨਵਾਂ। ਇਹ ਜਿਹੜਾ ਕੱਲ ਆਪਾਂ ਹਰਾ ਪੂਛ ਹਰਾ ਟੂਸੜਾ ਉਹਦਾ ਭਾਈ ਹੈ ਸਖਾ। ਬਾਕੀ ਇੱਧਰੋਂ ਕੱਢਦੇ ਆ, ਕਰ ਲਏ ਸਾਰੇ ਇਕੱਠੇ। ਅੱਜ ਨੀਲੀ ਵੀ ਕੱਢਾਂਗੇ ਕੱਢਾਂਗੇ ਤੇ ਦੋ ਉਹ ਨੇ ਨਵੇਂ, ਇੱਕ ਨੀਲੀ ਵੀ ਨਵੀਂ, ਉਹ ਮੈਨੂੰ ਆਉਂਦੀ ਨਹੀਂ ਹੈ। ਚਲੋ ਡਾਊਨ ਹੈ ਇਹਨਾਂ ਨੂੰ। ਖੋਲਤਾ ਕੁੰਡਾ, ਟਾਂਗੇ ਨਹੀਂ ਲਾਇਆ ਹੈ ਬਾਹਰ ਮੈਂ। ਆਹ ਕਬੂਤਰ ਤਾਂ ਖਾਸੇ ਉੱਡਦੇ ਨੇ, ਇਹਨਾਂ ਨੂੰ ਵੀ ਲਾਈਏ। ਚਲੋ ਬਾਹਰ। ਬਾਹਰ ਦਾ ਰਾਹ ਨਹੀਂ। ਹਾਂ, ਇੱਕ ਤਾਂ ਆ ਗਿਆ ਉਹਦਾ ਬਾਹਰ ਬਹਿ ਤੇ ਗਿਆ ਜਾ ਕੇ। ਆ ਗਿਆ ਕਰਤਾ ਇਹਨਾਂ ਨੇ। ਚਲੋ, ਆ ਰਹਿ ਗਏ ਤਿੰਨ। ਚਲੋ ਤੁਸੀਂ। ਇਹ ਨੀਲੀ ਜਾਂਦੀ ਹੈ ਛਤਰੀ ਤੇ ਨਹੀਂ। ਚੱਲ ਤੂੰ ਵੀ ਓਏ, ਇਕੱਲਾ ਹੀ ਰਹਿ ਗਿਆ। ਚੱਲ, ਉਹਨਾਂ ਨੇ ਨਵੇਂ ਉਡਾਏ ਨੇ, ਬਸ ਉਹ ਦੇਖਣੇ ਨੇ, ਬਾਕੀ ਤਾਂ ਆਉਂਦੇ ਹੀ ਨੇ। ਆਹ ਫਿਰਦਾ ਨਵਾਂ ਇੱਕ ਤਾਂ, ਇੱਕ ਟੈਡੀ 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 ਹੈ। ਟੈਡੀ ਕਿੱਥੇ ਗਿਆ? ਫਿਰ ਮੈਨੂੰ ਇੱਕ ਮਿੰਟ ਨਿਗਾਹ ਮਾਰਨ ਦੋ। ਖਾਸਾ ਟਾਈਮ ਨਿਗਾਹ ਮਾਰਨ ਤੋਂ ਬਾਅਦ ਦੇਖਿਆ ਟੈਡੀ ਉਹ ਦਰਖਤ 'ਚ ਫਸ ਗਿਆ। ਇਹ ਆਹ ਦੇਖੋ, ਆਹ ਦਿਖਦਾ ਹੋਣਾ ਚਿੱਟਾ ਚਿੱਟਾ ਜਿਹਾ। ਟੈਡੀ ਆ ਕਿ ਹੋਰ ਆ ਕੋਈ, ਪਤਾ ਨਹੀਂ। ਜਦੋਂ ਉੱਡ ਗਿਆ ਉਦੋਂ ਦੇਖਾਂਗੇ। ਲੱਗਦਾ ਤਾਂ ਟੈਡੀ ਉਹ ਹੈ, ਬਾਕੀ ਸਾਰੇ ਉੜੇ ਫਿਰਦੇ ਨੇ। ਆਪਣਾ ਨਵਾਂ ਆਪਣਾ ਹੋ ਜਾਂਦਾ। ਆਹਾ, ਬਾਕੀ ਇੱਕ ਨੀਲੀ ਤੇ ਨਿਗਾਹ ਮਾਰ ਲਈਏ। ਨੀਲੀ ਉਹ ਫਿਰਦੀ ਹੈ ਤੇ ਆ ਜਾਂਦੀ ਹੈ। ਚਲੋ ਇਹਨੇ ਵੀ ਆ ਜਾਣਾ। ਉਹਦਾ ਉਹਦਾ ਦੇਖਦਾ ਮੈਂ ਵੀ ਟੈਡੀ ਵਾ ਉਹ ਕਿਹੜਾ, ਤੁਹਾਨੂੰ ਫੇਰ ਹੀ ਦਿਖਾਉਣੇ ਆ।
ਹਾਂ ਵੀ ਭਿੰਡੀ, ਸੌਂ ਜਾ ਸੌਂ ਜਾ। ਲਓ ਵੀ ਜੱਸਾ ਡਾਇਆ ਆ ਕਬੂਤਰ ਤੇ ਆਪਾਂ ਨਿਗਾਹ ਮਾਰਦੇ ਆ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਿਵੇਂ ਕਾਇਮ ਹੋ ਸਾਰੇ? ਜਾਨਵਰ ਸੈੱਟ ਸਾਰੇ ਨੇ? ਗਰਮੀ ਗਰਮੀ ਹੋਇਆ ਪਿਆ ਬਾਈ, ਕੰਮ ਜਿਹਾ ਕਰਦੇ ਤੇ ਤੇ ਕਬੂਤਰਾਂ ਤੇ ਨਿਗਾਹ ਮਰਾ ਦਈਏ। ਨੂਰੀ ਆਪਣੀ ਦੇਖੋ ਲੈ, ਐ ਦੂਜੀਆਂ ਇੱਧਰ ਫਿਰਦੀਆਂ, ਮਾਰੀਏ ਨਿਗਾਹ ਫਿਰ। ਆ ਫਿਰਦਾ ਕੱਛ ਝਾਲਰ ਵਾਲਾ, ਹਰੀਆਂ ਕੱਛਾਂ ਵਾਲੀ, ਉਹ ਬੱਲੇ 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 ਗੁਲਾਬੀ ਕੱਛ ਵਾਲਾ ਉਹ ਫਿਰਦਾ, ਤੇ ਆ ਫਿਰਦਾ। ਆ ਦੋ ਤਿੰਨ ਬੈਠੇ ਨੇ, ਇਹ ਪਤਾ ਨਹੀਂ ਹੁਣ ਕਿਹੜੇ ਬੈਠੇ ਨੇ ਕਿਉਂਕਿ ਅੱਠ ਦਸ ਡਾਏ ਹੋਏ ਨੇ। ਤੇ ਆਪਣਾ ਆਹ ਟੈਡੀ ਉਹ ਫਿਰਦਾ, ਉਹ ਗਿਆ ਟੈਡੀ। ਆ ਗੁਲਾਬੀ ਕੱਛ ਆ ਫਿਰਦਾ, ਆ ਦੇਖੋ। ਤੇ ਇੱਧਰ ਉੱਪਰ ਕਿਹੜੇ ਫਿਰਦੇ ਨੇ, ਬਾਕੀ ਦਿਖਦੇ ਨਹੀਂ ਬਾਈ, ਬਹੁਤ ਉੱਚੇ ਨੇ। ਚਲੋ ਕੋਈ ਨਹੀਂ, ਸ਼ੁਰੂਆਤ ਜੀ ਕਰੀ ਹੋਈ ਆ ਹੁਣ ਆਪਾਂ ਨੇ। ਖੜ ਜਾ, ਖੜ ਖੜ ਵੜ, ਦੰਦੀ ਵੜਦੀ ਆ ਦੇਖ ਮੈਂ ਇਹਦੇ। ਐਂਬਰ ਆ ਗਈ, ਡੰਡ ਬੈਠਕਾਂ ਲਾਉਣ ਲੱਗੀ ਹੋਈ ਐ ਇਹ ਐਂਬਰ। ਹਾਂ ਹਾਂ ਬਈ, ਆਦਤ ਗਈ ਨਹੀਂ ਦੰਦੀਆਂ ਵੱਢਣ ਵਾਲੀ ਹੈ। ਓ ਨੂਰੀ, ਇਹ ਵੀ ਚੈੱਕ ਕਰਾਉਣੀ ਹੈ ਬਾਈ ਹੁਣ ਆਪਾਂ ਨੇ। ਹਾਂ ਵੀ ਐਂਬਰ, ਠੀਕ ਹੈ ਠੀਕ ਹੈ, ਹਾਂ ਓਕੇ ਰਿਪੋਰਟ ਹੈ। ਤੇ ਬੱਚਿਆਂ ਤੇ ਨਿਗਾਹ ਮਾਰ ਲਾਂ ਬਾਈ, ਜਿਨ੍ਹਾਂ ਦੇ ਆਪਾਂ ਠੱਲਾਂ ਪਾਈਆਂ ਦੀਆਂ। ਹਾਂ, ਟੂਸੇ ਝਾਲਰ ਵਾਲਾ ਆ ਫਿਰਦਾ, ਜਿਹਦੀ ਅੱਧੀ ਝਾਲਰ ਆਪਾਂ ਹਰੀ ਕਰੀ ਸੀ, ਆਹ ਫਿਰਦਾ। ਚਲੋ ਕੋਈ ਨਹੀਂ, ਉੜਨ ਦੋ ਇਹਨਾਂ ਨੂੰ। ਓ ਵੈਰੀ ਗੁੱਡ, ਓ ਵੈਰੀ ਗੁੱਡ। ਦੇਖੋ ਤਾਂ ਬੱਚਾ ਆ ਫਿਰ ਬੈਠਾ ਇੱਕ, ਉਹ ਬੈਠਾ, ਦੋ ਉਹ ਬੈਠੇ ਨੇ। ਸ਼ਾਬਾਸ਼। ਇਹਦਾ ਇੱਕੋ ਆਂਡਾ ਹਲੇ ਬੱਚਾ ਕੱਢਿਆ ਨਹੀਂ ਇਹਨੇ। ਇਹ ਓਕੇ ਰਿਪੋਰਟਾਂ ਨੇ। ਕਰ ਦਿੰਦੇ ਆ ਬੰਦ ਇਹਨਾਂ ਨੂੰ, ਦਾਣਾ ਪਾਣੀ ਬਾਅਦ ਚ ਪਾਉਨੇ ਆ। ਤੇ ਛਤਰੀ ਝੁੱਕ ਗਈ ਭਾਈ। ਆਹ ਕਿਹੜਾ ਹੈ? ਗੁਲਾਬੀ ਟੂਸਾ ਹਰੀ ਪੂੰਛ, ਇਹ ਮੈਨੂੰ ਆਪਣਾ ਨਹੀਂ ਲੱਗਦਾ ਹੈਗਾ, ਇਹ ਹੋਰ ਦਾ ਕਿਸੇ ਦਾ ਹੋਊਗਾ।
ਦੇਖਿਆ ਹੀ ਕੋਈ?
ਹੈ?
ਦੇਖਿਆ ਕੋਈ?
ਹਾਂ ਹਾਂ, ਸਾਰੀ ਫਿਰਦੇ, ਟੈਡੀ ਵੀ ਫਿਰਦਾ।
ਫਿਰਦਾ ਹੀ ਉੱਡ ਗਿਆ ਹੋਣਾ ਦਰਖਤ ਨੇ।
ਹਾਂ, ਆਪਾਂ ਉਹ ਟੂਸੇ ਚੱਲ ਅੱਧੀ ਝਾਲਰ ਵਾਲਾ ਵੀ ਡਾਇਆ।
ਹਾਂ ਨਾ, ਇਹ ਕੱਛ ਜੀ ਹੈ ਗੁਲਾਬੀ,
ਅਰੇ ਗੁਲਾਬੀ ਕੱਛ ਵਾਲਾ ਆ ਫਿਰਦਾ ਇੱਕ ਤਾਂ ਆਪਣੇ ਵਾਲਾ।
ਕੱਛ ਤੇ ਪੂਰੀ ਕੱਛ ਹਰਾ ਕੀਤਾ ਉਹਦਾ।
ਅਹ ਖੜ ਜਾ, ਤੈਨੂੰ ਮੈਂ ਦਿਖਾਉਣਾ ਹੈ। ਦੇਖ ਲਈਏ ਬਾਈ, ਅਸੀਂ ਚੈੱਕ ਕਰ ਲਈਏ। ਲਓ ਮਿੱਤਰੋ, ਹੁਣ ਆਪਾਂ ਚੱਲੇ ਆ ਮੱਕੀ ਦਾ ਬੀਜ ਲੈਣ। ਮੱਕੀ ਦਾ ਬੀਜ ਲਈਏ ਕਿਉਂਕਿ ਇੱਧਰਲੇ ਖੇਤਾਂ 'ਚ ਅਚਾਰ ਲਈ ਮੱਕੀ ਬੀਜਣੀ ਹੈ। ਉਹ ਬਾਹਰ ਆਏ ਆ, ਉਹ ਦੇਖੋ। ਤੇ ਕਾਸ਼ੀ ਆ ਜੱਸੂ ਪਾਣੀ ਪੂਣੀ ਪਾ ਕੇ ਆਇਆ ਜਾਨਵਰਾਂ ਨੂੰ। ਤੇ ਉਹ ਬੈਠੇ ਆ ਕਬੂਤਰ, ਇੱਕ ਮਿੰਟ ਤੁਹਾਨੂੰ ਦਿਖਾਉਣਾ। ਉਹ ਆ ਗਏ ਸਾਰੇ ਢਾਂਗੀ ਤੇ ਬੈਠੇ ਨੇ। ਆਹ ਦੇਖੋ ਕਿੰਨੇ ਬੈਠੇ ਨੇ, ਪੰਜ ਢਾਂਗੀ ਤੇ ਬੈਠੇ ਨੇ, ਬਾਕੀ ਤਿੰਨ ਚਾਰ ਉੱਡਦੇ ਫਿਰਦੇ ਹੁਣੇ ਇੱਥੇ। ਚਲੋ ਚੱਲਦੇ ਆਂ। ਕਾਸ਼ੀ ਐ ਪੁੱਛਿਆ ਬੀਜ ਲਿਆਉਣਾ ਕਿੰਨਾ, ਕਿੰਨੀਆਂ ਥੈਲੀਆਂ? ਲਓ ਵੀ ਪਿੱਛੇ ਆ ਗਿਆ ਮੀਂਹ ਹੈ, ਮੌਸਮ ਗੜਬੜ ਹੋ ਗਈ ਪੂਰੀ।
ਜਿਹੜੇ ਕੰਮ ਦਾ ਡਰ ਤਾਂ ਉਹੀ ਹੋ ਗਿਆ। ਹਵਾ ਚੱਲ ਪਈ ਬਹੁਤ, ਮੈਂ ਨਹਾਉਂਦਾ ਤਾਂ ਕਬੂਤਰ ਸਾਰੇ ਉੜੇ ਫਿਰਦੇ ਨੇ। ਮੌਸਮ ਹੋ ਗਿਆ ਬਹੁਤ ਖਰਾਬ। ਦੇਖੋ ਹਵਾ ਚੱਲਦੀ ਆ ਖਾਸੀ। ਕਬੂਤਰ ਕਿੱਥੇ? ਕਬੂਤਰ ਚਲਾ ਦੋ ਕਾ ਬੈਠੇ, ਇਹਨਾਂ ਨੂੰ ਲਾਉਣ ਤੋਂ ਪਹਿਲਾਂ ਇੱਕ ਆ ਗਿਆ। ਬਹਿ ਜਾ ਬਹਿ ਜਾ ਬਹਿ ਜਾ, ਇਹਨਾਂ ਨੂੰ ਲਾਵਾਂ ਮੈਂ ਤੁਹਾਨੂੰ ਦਿਖਾਉਣਾ। ਟੈਡੀ ਹੋ ਗਿਆ ਬੰਦ, ਬਾਕੀ ਉੜ ਗਿਆ। ਹਰੀ ਬੋਤਲ ਵਾਲਾ ਆ ਫਿਰਦਾ, ਆਹ ਕੱਛ ਗੁਲਾਬੀ ਕੱਛ ਹਰੀਆ ਦੇ ਨਾਲ ਆ ਫਿਰਦਾ। ਫਿਰ ਆ ਆਉਂਦਾ ਉਹੀ ਨਵਾਂ ਕੱਢਿਆ ਦਾ ਜਿਹੜਾ ਉਹ ਆਹ ਨੀਲੀ ਫਿਰਦੀ ਹੈ, ਕਿੱਥੇ ਗਈ? ਆਹ ਫਿਰਦੀ ਹੈ। ਆ ਫਿਰਦਾ ਪੂੰਛ ਟੂਸੇ ਵਾਲਾ ਤੇ ਹੋਰ ਵੀ ਫਿਰਦੇ ਨੇ ਕਈ। ਆ ਹਰੀਆਂ ਬਗਲ ਵਾਲਾ ਫਿਰਦਾ। ਚਲੋ ਮੈਨੂੰ ਲਾਉਣ ਦਿਓ ਇਹਨਾਂ ਨੂੰ ਛੇਤੀ। ਹਵਾ ਆ ਗਈ ਬਾਈ ਬਹੁਤ। ਦੋ ਤਾਂ ਆਪਣੇ ਆ ਬੈਠੇ ਨੇ, ਦੋ ਬੰਦ ਹੋ ਗਏ। ਛਤਰੀਆਂ ਦੇਖੋ ਤੁਸੀਂ ਕਿਵੇਂ ਫਿਰਦੀਆਂ। ਨੀਲੀ ਵਿਚਾਰੀ ਆਹ ਉੜੀ ਫਿਰਦੀ ਆ, ਇੱਕ ਆਹ ਉੜਿਆ ਫਿਰਦਾ ਆਪਣਾ, ਇੱਕ ਉਹ ਆਉਂਦੀ ਆ। ਦੋ ਆਹ ਆਪਣੇ ਫਿਰਦੇ ਨੇ, ਇੱਕ ਆ ਵੀ ਆਪਣੇ ਫਿਰਦਾ ਗੁਲਾਬੀ ਬਗਲ ਦਾ। ਦੋ ਆ ਉੱਪਰ ਬੈਠੇ, ਇਹਨਾਂ ਦਾ ਦੇਖਦਾ ਮੈਂ ਕਿਆ ਕਰਨਾ। ਪਹਿਲਾਂ ਦੇਖਾਂ ਇਹਨਾਂ ਨੂੰ, ਵੀਡੀਓ ਬਸ ਯਾਰ ਬੰਦ ਹੋ ਗਏ ਸਾਰੇ, ਜਦੇ ਬਣਾਉਂਗਾ।
ਲਓ ਮਿੱਤਰੋ, ਹੁਣ ਬੋਲਦੀ ਆਪਾਂ ਕਮੈਂਟ। ਨਲਾਇਕ ਯੂਟਿਊਬਰ ਜੱਸਾ ਸ਼ੌਂਕੀ ਜੱਸ, ਜੋੜੀਆਂ ਪੱਟ ਦੋ ਬਾਈ ਜੀ। ਵੀਰੇ ਜੋੜੀਆਂ ਨਾ ਨਵੀਆਂ ਲਾਈਆਂ ਨੇ ਕਿਉਂਕਿ ਮੋੜਦੇ ਅੱਗੇ ਕਬੂਤਰ ਫਿਰ ਆਪਾਂ ਅੱਧੇ, ਤਾਂ ਕਰਕੇ ਹਲੇ ਲਾਈਆਂ ਹੋਈਆਂ। Surinder Bhardwaj, Arpan Tiwana, nice video, thank you ਵੀਰੇ। ਸਾਗਰ ਲਵਾਣਾ, ਸੈਣੀ ਲਵਦੀਪ, ਸੋਹਣ ਸਿੰਘ ਗਿੱਲ, ਬਾਈ ਹਰੀਆਂ ਕੱਛਾਂ ਵਾਲੀ ਕਬੂਤਰੀ ਬੜੀ ਚੰਗੀ ਹੈ। ਹਾਂਜੀ ਵੀਰੇ ਵਧੀਆ ਉੜੀ ਹੈ, ਕੱਲ ਵੀ ਵਧੀਆ ਉੜੀ ਹੈ ਜੀ। ਜਸਵੀਰ ਸਿੰਘ ਬਾਈ ਹੈਲੋ। ਮਨਜੀਤ ਸਿੰਘ ਨਾਈਸ ਵਰਕ ਵੀਰ ਜੀ। Manjeet Singh U S A thank you ਵੀਰੇ। ਅਰਮਾਨ ਗਿੱਲ ਘੈਂਟ ਬਲੌਗ, thank you ਵੀਰੇ। ਸ਼ੌਂਕੀ ਜੱਸ ਸਿਰਾ ਬਲੌਗ ਬਾਈ ਜੀ, ਕੀ ਹਾਲ ਚਾਲ ਹੈ ਜੀ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ। ਸੋਹਣ ਸਿੰਘ ਗਿੱਲ ਕਬੂਤਰ ਬੜੇ ਬੰਬ ਐ, thank you ਵੀਰੇ। ਜੱਗੀ ਸੰਧੂ ਬਾਜੀ ਛੱਡੋ ਬਾਈ। ਹਾਂਜੀ ਵੀਰੇ ਛੱਡਦਾ ਮੈਂ, ਥੋੜਾ ਜਿਹਾ ਨਾ ਕੰਮ ਜੇ ਸਾਲੇ ਅਲਝੇ ਪਏ ਆ ਤੇ ਜੱਸੇ ਉਹਨਾਂ ਨੂੰ ਵੀਰੇ ਸਕੂਲ ਜਾਣਾ ਪੈਂਦਾ ਰੋਜ਼, ਸੈਂਬੀ ਸਟੱਡ ਫਾਰਮ, ਬਾਈ ਤੁਸੀਂ ਚੰਨੋ ਨੂੰ ਸਵਾਰੀ ਤੇ ਲੈ ਕੇ ਜਾਇਆ ਕਰੋ। ਹਾਂਜੀ ਵੀਰੇ, ਲੈ ਕੇ ਜਾਂਦੇ ਹੁੰਦੇ, ਸ਼ਾਮ ਨੂੰ ਲੈ ਕੇ ਜਾਂਦੇ ਹੁੰਦੇ ਜੱਸੇ ਉਹ ਨਹੀਂ, ਇੱਕ ਮੁੰਡਾ ਰੱਖਿਆ, ਉਹ ਕਰਾਉਂਦਾ ਵੀਰੇ, ਕਰਦਾ ਸਵਾਰੀ। ਸੋਹਣ ਸਿੰਘ ਗਿੱਲ, ਬਾਈ ਤੁਹਾਡਾ ਉਸਤਾਦ ਕੌਣ ਹੈ? ਵੀਰੇ ਉਸਤਾਦ ਮੇਰਾ ਤਾਂ ਕੋਈ ਨਹੀਂ ਹੈਗਾ। ਸੁਖਵੰਤ ਸਿੰਘ, ਕੀ ਹਾਲ ਨੇ ਵੀਰੇ? ਬਾਜੀ ਤੋਂ ਛੱਡਣੀ ਹੈ ਵੀਰੇ? ਹਾਂ ਵੀਰੇ, ਬਾਜੀ ਛੱਡਾਂਗੇ ਹੁਣ ਹਲੇ ਪੰਦਰਾਂ ਵੀਹ ਕੁ ਦਿਨਾਂ ਬਾਅਦ, ਧੁੱਪ ਵਾਲੀਆਂ ਬਾਜੀਆਂ ਪੂਰੀਆਂ ਛੱਡਾਂਗੇ। ਕਮਲਜੀਤ, ਜੋੜਾ ਦੇ ਦਿਓ ਬਾਈ ਜੀ। ਜੋੜੇ ਵੀਰੇ ਅੱਗੇ ਪੱਟੂਗਾ, ਫਿਰ ਲੈ ਜਿਓ, ਕੋਈ ਗੱਲ ਨਹੀਂ। ਬਾਜਵਾ ਜੀ, ਹੈਲੋ ਭਰਾ, ਆਪਣਾ ਸਾਰਾ ਕਬੂਤਰ ਸੈੱਟ ਦੀ ਵੀਡੀਓ ਬਣਾਓ ਓਨਲੀ ਪਲੀਜ਼ ਬਾਈ। ਠੀਕ ਹੈ, ਠੀਕ ਹੈ ਵੀਰੇ, ਜ਼ਰੂਰ। ਕਰਨਵੀਰ ਜੀ, ਤੁਸੀਂ ਫਤਿਹਗੜ੍ਹ ਸਾਹਿਬ ਪਿੰਡ ਦਫੇੜਾ ਬਾਜੀ ਤੇ ਕਬੂਤਰ ਛੱਡੋਗੇ? ਵੀਰੇ ਦੇਖ ਲਾਂਗੇ ਜੀ ਜਦ ਤੱਕ ਕੋਈ ਤਿਆਰ ਹੋਇਆ। ਪਵਨਪ੍ਰੀਤ ਸਿੱਧੂ ਮੂਸੇਵਾਲਾ, ਭਰਾ ਬਾਜੀਆਂ ਵੀ ਛੱਡਿਆ ਕਰ। ਠੀਕ ਹੈ, ਠੀਕ ਹੈ ਵੀਰੇ। ਬਾਈ ਤੁਸੀਂ ਨੂਰੀ ਮੇਟ ਕਰਾ ਦਿਓ ਕਿਉਂਕਿ ਉਹਦੇ ਏਜ ਹੋ ਗਈ ਹੈ। ਹਾਂਜੀ ਵੀਰੇ, ਨੂਰੀ ਹੁਣ ਹੀਟ 'ਚ ਹੈ ਤੇ ਦੇਖਦੇ ਆਂ ਵੀ ਘੋੜਾ ਸੀ ਪਰਬਤ ਘੋੜਾ ਦੇਖਿਆ, ਬਾਕੀ ਦੇਖਦੇ ਹਾਂ ਹੁਣ ਅੱਗੇ ਕੀ ਬਣਦਾ। ਵੀਰ ਜੀ ਤੁਸੀਂ ਰੋਜ਼-ਰੋਜ਼ ਬਲੌਗ ਪਾਇਆ ਕਰੋ ਕਰਨ। ਠੀਕ ਹੈ, ਠੀਕ ਹੈ ਵੀਰੇ। ਸੂਰਜ ਘੋੜੇ ਪਿੰਡ ਲੁਬੇਨਾ ਵਾਲੀ ਨੁਕਰਾ। ਠੀਕ ਹੈ ਵੀਰੇ, ਦੇਖ ਲੈਂਦੇ ਆ। ਬਾਈ ਕਬੂਤਰ ਨੂੰ ਰੋਟੀਆਂ ਪਾ ਸਕਦੀ ਹੈ? ਹਾਂ ਹਾਂ ਵੀਰੇ, ਪਾ ਦਿੰਨੇ, ਅੱਗੇ ਮੈਂ ਪਾਉਂਦਾ ਰਿਹਾ। ਡੈਸ਼ ਔਨ ਡੌਗ ਲੈ ਆਓ ਵੀਰੇ, ਡੈਸ਼ ਔਨ ਵਧੀਆ ਨਹੀਂ ਲੱਗਦਾ ਯਾਰ। ਨੂਰੀ ਦੀ ਏਜ ਵੀਰੇ, ਨੂਰੀ ਦੀ ਏਜ ਹੋ ਚੱਲੀ ਤਿੰਨ ਸਾਲ ਦੀ। ਹੈਰੀ ਗੇਮਿੰਗ, ਬਾਈ ਮੇਰਾ ਨਾਮ ਵੀ ਲੈ ਦਿਓ, ਪ੍ਰੇਮ ਰਣੀ ਕੇ। ਵੀਰ ਜੀ ਤੁਸੀਂ ਕੰਮ ਕੀ ਕਰਦੇ ਹੋ? ਵੀਰੇ ਅਸੀਂ ਖੇਤੀਬਾੜੀ ਕਰਦੇ ਹਾਂ ਤੇ ਮੈਂ ਪਿੰਡ ਦਾ ਸਰਪੰਚ ਹਾਂ। ਪੰਜਾਬ ਪੋਸਟ ਅਰਪਨ ਟਵਾਣਾ। ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ, ਮਿਲਦੇ ਹਾਂ ਅਗਲੀ ਵੀਡੀਓ 'ਚ।